ਸਨ ਪਹਿਲਾਂ ਭਾਈ ਲਹਿਣਾ ਜੀ। ਦੇਵੀ ਦੇਵਤਿਆਂ ਦੇ ਦਰਸ਼ਨਾਂ ਨੂੰ ਜਾਣਾ, ਕਦੇ ਕਿਤੇ ਕਦੇ ਕਿਤੇ, ਹਰ ਸਾਲ ਹਰ ਸਾਲ, ਬਾਰ-ਬਾਰ ਜਾਈ ਜਾਣਾ ਜਾਈ ਜਾਣਾ। ਇੱਕ ਵਾਰ ਮਨ ਵਿੱਚ ਇੱਛਾ ਆਈ, ਮਨ ਵਿੱਚ ਖਿਆਲ ਆਇਆ ਕਿ ਮਨਾ ਸ਼ਾਂਤੀ ਟਿਕਾ ਤੇ ਕੋਈ ਮਿਲਿਆ ਹੀ ਨਹੀਂ, ਵੀ ਕੋਈ ਪ੍ਰਾਪਤੀ ਤੇ ਹੋ ਨਹੀਂ ਰਹੀ। ਹਰ ਸਾਲ ਦੀ ਸਾਲ, ਸਾਲ ਦਰ ਸਾਲ ਜਾ ਰਹੇ ਹਾਂ, ਆ ਰਹੇ ਹਾਂ, ਜਾ ਰਹੇ ਹਾਂ, ਆ ਰਹੇ ਹਾਂ, ਪੈਸਾ ਖਰਚ ਹੋ ਰਿਹਾ, ਟਾਈਮ ਖਰਚ ਹੋ ਰਿਹਾ, ਸਾਰਾ ਕੁਝ ਖਰਚਾ ਹੋ ਰਿਹਾ, ਪ੍ਰਾਪਤੀ ਕੀ ਹੋ ਰਹੀ ਹੈ? ਮਨ ਕਿੰਨਾ ਕੁ ਟਿਕਿਆ, ਮਨ ਕਿੰਨਾ ਕੁ ਸ਼ਾਂਤ ਹੋਇਆ? ਕਹਿੰਦੇ ਕੁਝ ਵੀ ਨਹੀਂ। ਉਹੀ ਜੀਵਨ ਪਹਿਲਾਂ ਸੀ, ਉਹੀ ਜੀਵਨ ਹੁਣ ਹੈ, ਕੋਈ ਬਦਲਾਵ ਹੀ ਨਹੀਂ। ਤੇ ਫਿਰ ਬਖਸ਼ਿਸ਼ ਹੋ ਗਈ, ਰਹਿਮਤ ਹੋ ਗਈ, ਗੁਰੂ ਦੀ ਬਾਣੀ ਕੰਨੀ ਪੈ ਗਈ ਤੇ ਨਿਹਾਲ ਹੋ ਗਏ। ਕਹਿੰਦੇ ਹੁਣ ਜਿਹੜੀ ਗੁਰੂ ਦੀ ਬਾਣੀ ਕੰਨੀ ਪਈ ਹੈ ਨਾ, ਇਸ ਗੁਰੂ ਦੇ ਵੀ ਹੁਣ ਦਰਸ਼ਨ ਕਰਨੇ ਨੇ। ਫਿਰ ਗੁਰੂ ਨੂੰ ਲੱਭਣ ਲਈ ਚਲੇ ਗਏ। ਸਤਿਗੁਰੂ ਮਹਾਰਾਜ ਜੀ ਨੂੰ ਮਿਲੇ, ਸੇਵਾ ਕਮਾਈ, ਐਸੀ ਸੇਵਾ ਕਮਾਈ, ਐਸੀ ਸੇਵਾ ਕਮਾਈ, ਐਸੇ ਕੋਈ ਵਿਰਲੇ ਹੀ ਸੇਵਕ ਹੁੰਦੇ ਨੇ ਜਿਹੜੀ ਐਸੀ ਸੇਵਾ ਕਮਾ ਪਾਉਂਦੇ ਨੇ। ਵਿਰਲੇ ਹੁੰਦੇ ਨੇ, ਸਾਰੇ ਨਹੀਂ ਹੁੰਦੇ। ਵਿਰਲੇ ਸੇਵਕ ਹੁੰਦੇ ਨੇ ਜਿਹੜੀ ਐਸੀ ਸੇਵਾ ਕਮਾ ਸਕਦੇ ਨੇ। ਹਰ ਇੱਕ ਹੁਕਮ ਮੰਨਿਆ ਮਹਾਰਾਜ ਦਾ, ਹਰ ਇੱਕ ਹੁਕਮ ਮੰਨਿਆ। ਔਖੇ ਤੋਂ ਔਖਾ ਹੁਕਮ ਸਤਿਗੁਰੂ ਮਹਾਰਾਜ ਨੇ ਕੀਤਾ ਸੀ। ਜਿੰਨੀਆਂ ਕਸਵੱਟੀਆਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਪਾਈਆਂ ਨਾ, ਓਨੀਆਂ ਕਿਸੇ ਹੋਰ ਗੁਰੂ ਸਾਹਿਬਾਨ ਨੇ ਆਪਣੇ ਸਿੱਖ ਨੂੰ ਨਹੀਂ ਪਾਈਆਂ। ਕਿਉਂਕਿ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪਦਵੀ ਬਖਸ਼ਣੀ ਹੈ, ਜੋਤ ਬਖਸ਼ਣੀ ਹੈ, ਉਹਦੇ ਵਾਸਤੇ ਪਰਪੱਕਤਾ ਤੇ ਸੰਪੂਰਨਤਾਈ ਬੜੀ ਜ਼ਰੂਰੀ ਹੈ। ਸਤਿਗੁਰੂ ਮਹਾਰਾਜ ਨੇ ਕਦੇ ਇੱਕ ਵਾਰ ਕਿਹਾ ਕਿ ਮਰਿਆ ਹੋਇਆ ਚੂਹਾ ਚੱਕ ਕੇ ਬਾਹਰ ਸੁੱਟਣਾ, ਸਭ ਨੇ ਜਵਾਬ ਦੇ ਦਿੱਤਾ ਤੇ ਗੁਰੂ ਅੰਗਦ ਸਾਹਿਬ ਜੀ ਨੇ ਝਟਪਟ ਸੁੱਟਤਾ। ਇੱਕ ਕਟੋਰਾ ਮਹਾਰਾਜ ਜੀ ਦਾ ਬਰਤਨ ਚਿੱਕੜ ਵਿੱਚ ਡਿੱਗਿਆ, ਉਹ ਮਹਾਰਾਜ ਨੇ ਕੱਢਣ ਵਾਸਤੇ ਕਿਹਾ, ਸਭ ਨੇ ਜਵਾਬ ਦੇ ਦਿੱਤਾ ਕੱਪੜੇ ਖਰਾਬ ਹੋ ਜਾਣਗੇ, ਨਹੀਂ ਜੀ। ਤਾਂ ਗੁਰੂ ਅੰਗਦ ਸਾਹਿਬ ਮਹਾਰਾਜ ਭਾਈ ਲਹਿਣਾ ਜੀ ਨੇ ਝਟਪਟ ਕੱਢ ਦਿੱਤਾ, ਧੋ ਬਣਾ ਕੇ ਸਾਫ਼ ਕਰਕੇ ਦੇ ਦਿੱਤਾ। ਅੱਧੀ ਰਾਤ ਮੀਂਹ ਪੈਣ ਦਿਆ, ਅੱਧੀ ਰਾਤ ਠੰਡ ਦੀ ਰਾਤ ਮੀਂਹ ਪੈਣ ਦਿਆ, ਵਰਖਾ ਹੋ ਰਹੀ ਹੈ, ਤੇ ਮਹਾਰਾਜ ਜੀ ਨੇ ਭਾਈ ਲਹਿਣਾ ਜੀ ਨੂੰ ਕੋਲ ਬੁਲਾਇਆ ਤੇ ਕਿਹਾ ਕਿ ਇਹ ਸਾਡੇ ਬਸਤਰ ਨੇ, ਕੱਪੜੇ ਨੇ, ਇਹ ਧੋ ਦਿਓ। ਅੱਧੀ ਰਾਤ ਮੀਂਹ ਪਿਆ ਪੈਂਦਾ, ਹੱਥ ਜੋੜੇ, ਸੱਤ ਵਚਨ ਕਹੇ ਤੇ ਕੱਪੜੇ ਜਾ ਕੇ ਧੋ ਬਣਾ ਕੇ ਤੇ ਜੋ ਸੁੱਕਾ ਸੁੱਕਾ ਸੁੱਕਣੇ ਵਾਸਤੇ ਲਾਂਭ ਤੇ ਪਾ ਦਿੱਤੇ। ਬਾਬਾ ਬੁੱਢਾ ਜੀ ਨੇ ਵੀ ਇੱਥੇ ਇੱਕ ਬਚਨ ਉਹਨਾਂ ਦਾ ਜੀਵਨ 'ਚ ਸਾਹਮਣੇ ਆਉਂਦਾ ਕਿ ਉਹਨਾਂ ਕਿਹਾ ਸੀ ਕਿ ਤੁਸੀਂ ਗੁਰੂ ਮਹਾਰਾਜ ਨੂੰ ਕਹਿ ਦਿੰਦੇ ਵੀ ਕੱਪੜੇ ਤੇ ਦਿਨੇ ਧੋਤੇ ਸਨ, ਧੋ ਬਣਾ ਕੇ ਜੋੜ ਕੇ ਰੱਖੇ ਸਨ, ਤੇ ਕਹਿ ਦਿੰਦੇ ਵੀ ਮਹਾਰਾਜ ਧੁੱਪੇ ਹੋਏ ਨੇ। ਤੇ ਬੜਾ ਸੋਹਣਾ ਜਵਾਬ ਸੀ ਭਾਈ ਲਹਿਣਾ ਜੀ ਦਾ, ਕਹਿੰਦੇ ਕਿ ਜਿਹੜੇ ਕੱਪੜੇ, ਜਿਹੜੀ ਚੀਜ਼, ਜਿਹੜਾ ਬਸਤਰ ਮੇਰੇ ਗੁਰੂ ਦੀ ਨਿਗਾਹ 'ਚ ਮੈਲਾ ਹੈ, ਮੇਰੀ ਕੀ ਔਕਾਤ ਹੈ ਮੈਂ ਕਹਿ ਦਿਆਂ ਉਹ ਸਾਫ਼ ਹੈ, ਬੇਸ਼ੱਕ ਸਾਫ਼ ਹੀ ਹੋਵੇ। ਕੀ ਪਤਾ ਗੁਰੂ ਸਾਹਿਬ ਜੀ ਨੂੰ ਕਿਹੜਾ ਦਾਗ ਦਿਖਿਆ ਜਿਹੜਾ ਮੈਨੂੰ ਨਹੀਂ ਦਿਖਿਆ।
ਇਸ ਤਰ੍ਹਾਂ ਦੇ ਅਣਗਿਣਤ ਹੀ ਹੁਕਮ ਮੰਨੇ। ਤੇ ਜਦੋਂ ਗੁਰੂ ਮਹਾਰਾਜ ਜੀ ਨੇ ਇੱਕ ਹੁਕਮ, ਜੋ ਅਖੀਰੀ ਹੁਕਮ ਜਿਹਨੂੰ ਦੱਸਿਆ ਜਾਂਦਾ ਹੈ, ਜਿਸ ਤੋਂ ਬਾਅਦ ਫਿਰ ਮਹਾਰਾਜ ਨੇ ਪੱਕਾ ਫੈਸਲਾ ਕਰ ਲਿਆ ਵੀ ਗੁਰਿਆਈ ਭਾਈ ਲਹਿਣਾ ਜੀ ਨੂੰ ਹੀ ਦੇਣੀ ਹੈ। ਸਤਿਗੁਰੂ ਜੀ ਆਪਣੇ ਸਿੱਖਾਂ ਨੂੰ, ਭਾਈ ਲਹਿਣਾ ਜੀ ਨੂੰ, ਸਭ ਨੂੰ ਨਾਲ ਲੈ ਕੇ ਕਹਿੰਦੇ ਕਿ ਚਲੋ ਸਾਡੇ ਨਾਲ ਨਾਲ, ਸਾਡੇ ਨਾਲ ਨਾਲ ਰਹਿਣਾ, ਸਾਡਾ ਸਾਥ ਨਹੀਂ ਛੱਡਣਾ। ਕਹਿਣ ਲੱਗੇ ਜੀ ਠੀਕ ਹੈ। ਬੜੀ ਸੰਗਤ ਜੁੜ ਗਈ, ਬੜੀ ਸੰਗਤ ਜੁੜ ਗਈ। ਸਾਰੇ ਮਹਾਰਾਜ ਦੇ ਪਿੱਛੇ ਪਿੱਛੇ, ਮਹਾਰਾਜ ਅੱਗੇ ਅੱਗੇ, ਮਹਾਰਾਜ ਨੇ ਸਾਰਾ ਨਗਰ ਤੋਂ ਬਾਹਰ ਨਿਕਲ ਗਏ। ਹੁਣ ਕਈਆਂ ਨੂੰ ਕੰਮ ਚੇਤੇ ਆ ਗਏ, ਕਈਆਂ ਨੂੰ ਕਈ ਕੁਛ ਚੇਤੇ ਆ ਗਿਆ, ਤਾਂ ਉਹ ਆਪਣੇ ਨਗਰ ਨੂੰ ਵਾਪਸ ਮੁੜ ਗਏ ਵੀ ਹੁਣ ਤਾਂ ਮਹਾਰਾਜ ਪਤਾ ਨਹੀਂ ਕਿੰਨੀ ਕੁ ਦੂਰ ਚਲੇ ਜਾਣ, ਚਲੋ ਆਪਾਂ ਆਪਣਾ ਕੰਮ ਕਾਰ ਦੇਖੀਏ। ਅੱਧੀ ਸੰਗਤ ਜਦੋਂ ਨਗਰ ਤੋਂ ਬਾਹਰ ਗਏ ਨਾ ਮਹਾਰਾਜ, ਉੱਥੇ ਉਹਨਾਂ ਨੂੰ ਇਹ ਸੀ ਵੀ ਨਗਰ ਦੇ ਵਿੱਚ ਵਿੱਚ ਹੀ ਕੋਈ ਫੇਰੀ ਹੈ। ਹੋਰ ਮਹਾਰਾਜ ਜੀ ਅੱਗੇ ਚਲੇ ਗਏ, ਜਦੋਂ ਜੰਗਲ ਆ ਗਿਆ ਨਾ, ਜੰਗਲ ਭਿਆਨਕ ਜੰਗਲ ਅੱਗੇ ਆ ਗਿਆ, ਕਿਉਂਕਿ ਜੰਗਲ ਬੜੇ ਹੁੰਦੇ ਸਨ ਪਹਿਲਾਂ। ਤੇ ਜੰਗਲ ਤੱਕ ਪਹੁੰਚਦੇ ਅੱਧੇ ਹੋਰ ਜਿਹੜੇ ਸਨ ਥੋੜ੍ਹੇ ਬਹੁਤੇ, ਉਹਨਾਂ ਦੇ ਵਿੱਚੋਂ ਵੀ ਬਹੁਤ ਘਟ ਗਏ ਵੀ ਅੱਗੇ ਜੰਗਲ, ਜਾਨਵਰ ਮਹਾਰਾਜ ਦਾ ਕੀ ਪਤਾ ਕਿੱਧਰ ਲੈ ਜਾਣ, ਚਲੋ ਆਪਾਂ ਕੰਮ ਕਾਰ ਦੇਖੀਏ, ਬੱਚੇ ਦੇਖੀਏ, ਉੱਥੋਂ ਹੋਰ ਮੁੜ ਗਏ। ਜੰਗਲ ਭਿਆਨਕ ਦੇ ਵਿੱਚ ਪ੍ਰਵੇਸ਼ ਕਰ ਗਏ। ਸਤਿਗੁਰੂ ਮਹਾਰਾਜ ਜੀ ਨੇ ਉੱਥੇ ਇੱਕ ਸੋਟੀ ਚੁੱਕ ਲਈ। ਕਦੇ ਕਿਸੇ ਨੂੰ ਸੋਟੀ ਮਾਰ ਦਿੰਦੇ, ਕਦੇ ਕਿਸੇ ਨੂੰ ਇੱਟ ਰੋੜਾ ਚੁੱਕ ਕੇ ਮਾਰ ਦਿੰਦੇ। ਅੱਧੇ ਹੋਰ ਵਾਪਸ ਮੁੜ ਗਏ, ਬਹੁਤ ਵਿਰਲੇ ਤੇ ਬਹੁਤ ਥੋੜ੍ਹੇ ਰਹਿ ਗਏ। ਸਤਿਗੁਰੂ ਮਹਾਰਾਜ ਜੀ ਨੇ ਜਦੋਂ ਅੰਤਮ ਸਮਾਂ ਆਇਆ, ਜਦੋਂ ਮਹਾਰਾਜ ਜੀ ਦੇ ਫੈਸਲੇ ਦੀ ਘੜੀ ਆਈ, ਉਸ ਵੇਲੇ ਇੱਕ ਸਰੀਰ ਲੱਕੜੀਆਂ ਦੇ ਉੱਪਰ ਪਿਆ, ਚਿੱਟੇ ਕੱਪੜੇ ਦੇ ਵਿੱਚ ਢੱਕਿਆ ਦਿਖਾਈ ਦੇ ਰਿਹਾ। ਉੱਥੇ ਜਾ ਕੇ ਖੜ੍ਹੇ ਹੋ ਗਏ ਕੁਝ ਕੁ ਸਿੱਖ ਹੀ ਨੇ। ਸਤਿਗੁਰੂ ਮਹਾਰਾਜ ਜੀਆਂ ਨੇ ਹੁਣ ਜਦੋਂ ਬਚਨ ਕੀਤਾ ਕਿ ਸਿੱਖੋ, ਆ ਸਾਹਮਣੇ ਤੁਹਾਡੇ ਕੀ ਪਿਆ ਦਿਖ ਰਿਹਾ? ਮਹਾਰਾਜ ਨੇ ਦੱਸਿਆ ਨਹੀਂ ਕੀ ਹੈ, ਮਹਾਰਾਜ ਨੇ ਸਵਾਲ ਹੀ ਕੀਤਾ, ਤੁਹਾਡੇ ਸਾਹਮਣੇ ਕੀ ਪਿਆ ਦਿਖ ਰਿਹਾ? ਹੁਣ ਕਈ ਵਾਰੀ ਸਾਡੇ ਦਿਮਾਗ ਦੇ ਵਿੱਚ ਜੋ ਕਲਪਨਾ ਹੁੰਦੀ ਆ ਉਸ ਨੂੰ ਦੇਖ ਕੇ ਅਸੀਂ ਫੈਸਲਾ ਕਰ ਲੈਂਦੇ ਹਾਂ, ਪਰ ਅਸੀਂ ਚੰਗੀ ਤਰ੍ਹਾਂ ਨਹੀਂ ਦੇਖਦੇ। ਉਹ ਦੇਖਣ 'ਚ ਲੱਗ ਰਿਹਾ ਸੀ ਕਿ ਇਹ ਜੋ ਹੈ ਕੋਈ ਮੁਰਦਾ ਪਿਆ ਹੈ, ਲੱਕੜੀਆਂ ਸਨ ਥੱਲੇ, ਚਿੱਟਾ ਕੱਪੜਾ ਉੱਪਰ ਸੀ, ਐਂ ਲੰਮਾ ਜਿਹਾ, ਤੇ ਦੇਖਣ 'ਚ ਪਤਾ ਲੱਗ ਗਿਆ ਮੁਰਦਾ ਹੈ। ਤੇ ਸਿੱਖ ਕਹਿਣ ਲੱਗੇ ਵੀ ਮਹਾਰਾਜ ਜੀ ਇਹ ਤਾਂ ਕੋਈ ਲਾਸ਼ ਪਈ ਹੈ, ਕੋਈ ਮੁਰਦਾ ਪਿਆ ਹੈ। ਤੇ ਗੁਰੂ ਮਹਾਰਾਜ ਜੀ ਕਹਿਣ ਲੱਗੇ ਵੀ ਹੁਣ ਸਾਡਾ ਹੁਕਮ ਹੈ, ਤੁਸੀਂ ਇਸ ਨੂੰ ਖਾਣਾ ਹੈ। ਹੈਰਾਨ ਹੋ ਗਏ, ਮਨ ਵਿੱਚ ਸ਼ੰਕਾ ਪਹਿਲਾਂ ਹੀ ਕਈਆਂ ਦੇ ਉਪਜ ਗਿਆ ਸੀ ਵੀ ਮਹਾਰਾਜ ਕਦੇ ਵੱਟੇ ਮਾਰਦੇ, ਕਦੇ ਛਟੀਆਂ ਮਾਰਦੇ, ਕਦੇ ਸੋਟੀਆਂ ਮਾਰਦੇ, ਕਦੇ ਅੱਜ ਕਿੱਥੇ ਜੰਗਲ 'ਚ ਲੈ ਨੇ, ਕੋਈ ਗੱਲ ਨਹੀਂ ਬਾਤ ਨਹੀਂ, ਹੁਣ ਮੁਰਦਾ ਖਾਣ ਲਈ ਕਹਿ ਰਹੇ ਨੇ। ਸਾਰੇ ਮੁੜ ਗਏ, ਇੱਕੋ ਇੱਕ ਰਹਿ ਗਏ ਭਾਈ ਲਹਿਣਾ ਜੀ ਉੱਥੇ ਹੀ ਖੜੇ। ਤੇ ਮਹਾਰਾਜ ਨੇ ਫਿਰ ਦੁਹਰਾਇਆ ਕਿ ਭਾਈ ਲਹਿਣਾ ਜੀ ਕੀ ਗੱਲ ਹੈ, ਅੱਗੇ ਵਧੋ, ਛਕੋ, ਰੋਗੇ ਹੋ, ਕੀ ਸੋਚ ਰਹੇ ਹੋ? ਤੇ ਹੱਥ ਜੋੜੇ, ਮਹਾਰਾਜ ਜੀ ਤੁਸੀਂ ਛਕਣ ਲਈ ਕਿਹਾ, ਮੈਂ ਛਕਣ ਲਈ ਤਿਆਰ ਹਾਂ, ਮੈਨੂੰ ਇਹ ਤਾਂ ਹੁਕਮ ਕਰੋ ਮੈਂ ਛਕਾਂ ਕਿਹੜੇ ਪਾਸਿਓਂ, ਪੈਰਾਂ ਵਾਲੇ ਪਾਸਿਓਂ ਖਾਣਾ ਸ਼ੁਰੂ ਕਰਾਂ, ਸਿਰ ਵਾਲੇ ਪਾਸਿਓਂ ਖਾਣਾ ਸ਼ੁਰੂ ਕਰਾਂ, ਤੁਸੀਂ ਮੈਨੂੰ ਹੁਕਮ ਕਰੋ ਮੈਂ ਹੁਣੇ ਛਕਣਾ। ਮਹਾਰਾਜ ਕਹਿੰਦੇ ਪੈਰਾਂ ਵਾਲੇ ਪਾਸਿਓਂ ਕੱਪੜਾ ਚੁੱਕੋ ਤੇ ਛਕੋ।
ਜਦੋਂ ਐ ਭਾਈ ਲਹਿਣਾ ਜੀ ਨੇ ਕੱਪੜਾ ਚੁੱਕਿਆ ਨਾ, ਤੇ ਸਾਧ ਸੰਗਤ ਜੀ ਉਹ ਪੰਚਾ ਅੰਮ੍ਰਿਤ ਕੜਾਹ ਪ੍ਰਸ਼ਾਦ ਦੀ ਦੇਗ ਸਜਾ ਕੇ ਸਤਿਗੁਰੂ ਮਹਾਰਾਜ ਜੀ ਨੇ ਪਹਿਲੋਂ ਹੀ ਰੱਖੀ ਹੋਈ ਸੀ ਤੇ ਨਿਹਾਲ ਹੋ ਗਏ। ਕਹਿੰਦੇ ਸਤਿਗੁਰੂ ਜੀ ਤਾਂ ਦੇਗ ਹੈ, ਤਾਂ ਕੜਾਹ ਪ੍ਰਸ਼ਾਦ ਹੈ। ਉੱਥੇ ਸਤਿਗੁਰਾਂ ਨੇ ਅਰਦਾਸ ਕੀਤੀ ਆਪ, ਦੇਗ ਦੀ ਪ੍ਰਵਾਨਗੀ ਹੋਈ। ਸਤਿਗੁਰੂ ਮਹਾਰਾਜ ਨੇ ਆਪ ਭਾਈ ਲਹਿਣਾ ਜੀ ਨੂੰ ਛਕਾਈ ਤੇ ਗੁਰਿਆਈ ਦਿੱਤੀ, ਗੁਰਤਾ ਗੱਦੀ ਦਿੱਤੀ, ਜ਼ਿੰਮੇਵਾਰੀ ਦਿੱਤੀ, ਆਪਣੇ ਅੰਗ ਨਾਲ ਲਾਇਆ, ਗਲਵੱਕੜੀ ਵਿੱਚ ਲਿਆ ਤੇ ਨਾਮ ਦਿੱਤਾ। ਕਹਿੰਦੇ ਅੱਜ ਤੋਂ ਤੁਸੀਂ ਲਹਿਣਾ ਨਹੀਂ, ਅੱਜ ਤੋਂ ਤੁਸੀਂ ਅੰਗਦ ਹੋ। ਅੰਗ ਦੇ ਨਾਲ ਲਾ ਕੇ ਅੰਗਦ ਬਣਾ ਲਿਆ, ਗੁਰੂ ਅੰਗਦ ਦੇਵ ਮਹਾਰਾਜ ਬਣਾ ਦਿੱਤਾ। ਕਿੱਥੋਂ ਫਰਸ਼ ਤੋਂ ਅਰਸ਼ ਤੇ ਪਹੁੰਚਾ ਦਿੱਤਾ ਧੰਨ ਗੁਰੂ ਨਾਨਕ ਸਾਹਿਬ ਜੀ ਨੇ। ਕਿੱਥੇ ਦੇਵੀ ਦੇਵਤਿਆਂ ਦੇ ਦਰਸ਼ਨਾਂ ਨੂੰ ਕਦੇ ਕਿੱਧਰ ਕਦੇ ਕਿੱਧਰ ਭਟਕ ਰਹੇ, ਤੇ ਗੁਰੂ ਨਾਨਕ ਸਾਹਿਬ ਦੇ ਦਰ ਤੇ ਮਹਾਰਾਜ ਆਪਣੀ ਗੱਦੀ ਤੇ ਬਿਠਾ ਕੇ ਅੱਜ ਉਹ ਸਮਾਂ ਆ ਗਿਆ, ਮਹਾਰਾਜ ਆਪ ਥੱਲੇ ਖੜੇ ਤੇ ਸਤਿਗੁਰੂ ਮਹਾਰਾਜ ਗੁਰੂ ਨਾਨਕ ਸਾਹਿਬ ਨੇ ਆਪਣੀ ਗੱਦੀ ਤੇ ਬਿਠਾ ਕੇ, ਗੁਰਗੱਦੀ ਤੇ ਬਿਠਾ ਕੇ ਸਾਰੀ ਸੰਗਤ ਦੇ ਸਾਹਮਣੇ ਪਹਿਲਾਂ ਆਪ ਮੱਥਾ ਟੇਕਿਆ ਤੇ ਫਿਰ ਸੰਗਤ ਨੂੰ ਕਿਹਾ ਤੁਸੀਂ ਵੀ ਮੱਥਾ ਟੇਕੋ। ਸੰਗਤ ਨੇ ਮੱਥਾ ਟੇਕਿਆ। ਮਹਾਰਾਜ ਗੁਰੂ ਨਾਨਕ ਸਾਹਿਬ ਜੀ ਕੁਝ ਦਿਨ ਬਾਅਦ ਜੋਤੀ ਜੋਤ ਸਮਾ ਗਏ। ਕੁਝ ਦਿਨ ਸਤਿਗੁਰੂ ਮਹਾਰਾਜ ਬੜਾ ਵਿਰਾਗ ਦੇ ਵਿੱਚ ਰਹੇ ਗੁਰੂ ਨਾਨਕ ਸਾਹਿਬ ਜੀ ਦੀ ਯਾਦ ਵਿੱਚ। ਬੜਾ ਸਮਾਂ ਸਤਿਗੁਰੂ ਮਹਾਰਾਜ ਜੀ ਦੀ ਯਾਦ ਵਿੱਚ, ਭਗਤੀ ਦੇ ਵਿੱਚ, ਸਿਮਰਨ ਦੇ ਵਿੱਚ, ਬੰਦਗੀ ਦੇ ਵਿੱਚ। ਗੁਰਸਿੱਖਾਂ ਦਾ ਵਿਰਾਗ ਸਾਧ ਸੰਗਤ ਜੀ ਉਹ ਐਸਾ ਨਹੀਂ ਹੁੰਦਾ ਜੈਸਾ ਦੁਨੀਆ ਦਾ ਹੁੰਦਾ, ਮਾਫ ਕਰਿਓ। ਸਾਡੇ ਸਾਰੇ ਗੁਰੂ ਸਾਹਿਬਾਂ ਨੇ ਵੈਰਾਗ ਕੀਤਾ। ਜਦੋਂ ਗੁਰੂ ਸਾਹਿਬ ਗਏ ਨੇ ਨਾ, ਗੁਰੂ ਨਾਨਕ ਸਾਹਿਬ ਗਏ ਜਾਂ ਕੋਈ ਵੀ ਗੁਰੂ ਸਾਹਿਬ ਚੜ੍ਹਾਈ ਕਰਦੇ ਸਨ, ਅਗਾਂਹ ਜਿਹੜੇ ਗੁਰੂ ਸਾਹਿਬ ਹੁੰਦੇ ਸਨ ਵੈਰਾਗ ਕਰਦੇ ਸਨ, ਮਨਾਂ 'ਚ ਵੈਰਾਗ ਆਉਂਦਾ ਸੀ। ਪਰ ਉਹ ਵੈਰਾਗ ਸਾਡੇ ਵਰਗਾ ਜਾਂ ਆਮ ਦੁਨਿਆਵੀ ਵਰਗਾ ਨਹੀਂ ਸੀ ਹੁੰਦਾ ਵੀ ਤਾਨੇ ਮਿਹਣੇ ਪਰਮਾਤਮਾ ਨੂੰ ਦੇਣ ਲੱਗ ਜਾਣੇ, ਪਿੱਟ ਸਿਆਪਾ ਕਰਨਾ ਜਾਂ ਕੋਈ ਬੁਰਾ ਹਾਲ ਕਰਨਾ। ਵੈਰਾਗ ਹੁੰਦਾ ਸੀ ਰੱਬ ਦੀ ਭਗਤੀ ਦੇ ਨਾਲ ਜੁੜ ਜਾਂਦੇ ਸਨ, ਸਿਮਰਨ ਨਾਲ ਜੁੜ ਜਾਂਦੇ ਸਨ, ਬੰਦਗੀ ਨਾਲ ਜੁੜ ਜਾਂਦੇ ਸਨ। ਤੇ ਗੁਰੂ ਅੰਗਦ ਸਾਹਿਬ ਜੀ ਤੇ ਇੰਨਾ ਵੈਰਾਗ ਆ ਗਿਆ ਸੀ, ਖਾਣਾ ਪੀਣਾ ਸਭ ਕੁਝ ਤਿਆਗ ਦਿੱਤਾ ਤੇ ਸਤਿਗੁਰੂ ਮਹਾਰਾਜ ਚੁਬਾਰੇ ਤੇ ਚੜ੍ਹ ਕੇ ਨਾ ਭਗਤੀ ਸਿਮਰਨ ਬੰਦਗੀ ਦੇ ਵਿੱਚ ਲੱਗ ਗਏ। ਕਿੰਨਾ ਕਿੰਨਾ ਸਮਾਂ, ਕਿੰਨੇ ਹੀ ਦਿਨ ਹੋ ਗਏ, ਕਿੰਨੇ ਹੀ ਦਿਨ। ਤੇ ਫਿਰ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਜਿਨ੍ਹਾਂ ਨੇ ਹਮੇਸ਼ਾ ਹੀ ਸਿੱਖ ਪੰਥ ਦੇ ਮਾਰਗਦਰਸ਼ਨ ਕੀਤਾ, ਅਗਵਾਈ ਕੀਤੀ ਹੈ, ਚਾਹੇ ਉਹ ਗੁਰੂ ਅਮਰਦਾਸ ਸਾਹਿਬ ਜੀ ਦਾ ਵੇਲਾ ਆਵੇ, ਗੁਰੂ ਰਾਮਦਾਸ, ਗੁਰੂ ਅਰਜਨ ਸਾਹਿਬ ਮਹਾਰਾਜ ਪੰਚਮ ਪਾਤਸ਼ਾਹ, ਛੇਵੇਂ ਪਾਤਸ਼ਾਹ ਤੱਕ ਰਹੇ, ਤੇ ਉਹਨਾਂ ਨੇ ਹਮੇਸ਼ਾ ਗੁਰੂ ਦਾ ਸਾਥ ਨਹੀਂ ਛੱਡਿਆ, ਗੁਰਾਂ ਦੇ ਅੰਗ ਸੰਗ ਰਹੇ ਤੇ ਗੁਰੂ ਮਹਾਰਾਜ ਉਹਨਾਂ ਦੇ ਅੰਗ ਸੰਗ ਰਹੇ। ਬਾਬਾ ਬੁੱਢਾ ਸਾਹਿਬ ਜੀ ਦੀ ਵੀ ਕੋਈ ਛੋਟੀ ਹਸਤੀ ਨਹੀਂ, ਬੜੀ ਮਹਾਨ ਹਸਤੀ ਨਾ, ਬ੍ਰਹਮ ਗਿਆਨੀ ਨੇ। ਉਹਨਾਂ ਦਾ ਵੀ ਗੁਰੂ ਜਿੰਨਾ ਹੀ ਸਤਿਕਾਰ ਹੈ, ਜਿੰਨਾ ਗੁਰੂ ਸਾਹਿਬ ਦਾ ਸਤਿਕਾਰ ਹੈ, ਓਨਾ ਬਾਬਾ ਬੁੱਢਾ ਸਾਹਿਬ ਜੀ ਦਾ ਸਤਿਕਾਰ ਹੈ। ਤੇ ਉਹਨਾਂ ਨੇ ਫਿਰ ਜਾ ਕੇ ਚੁਬਾਰੇ ਦੇ ਅੱਗੇ ਅਰਦਾਸਾਂ ਕੀਤੀਆਂ, ਦਰਵਾਜ਼ੇ ਖਟਖਟਾਏ ਤੇ ਗੁਰੂ ਮਹਾਰਾਜ ਵੈਰਾਗ ਉਸ ਵਾਹਿਗੁਰੂ ਦੇ ਨਾਮ ਦੇ ਵਿੱਚ ਲੀਨ ਸਨ। ਤੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਫਿਰ ਸੰਗਤ ਵੱਲੋਂ ਬੇਨਤੀ ਕੀਤੀ ਕਿ ਸੰਗਤ ਦੀ ਹੁਣ ਅਗਵਾਈ ਕਰੋ, ਬੇਨਤੀ ਪ੍ਰਵਾਨ ਕਰੋ। ਸਤਿਗੁਰੂ ਮਹਾਰਾਜ ਫਿਰ ਸੰਗਤ 'ਚ ਆ ਕੇ ਬੈਠੇ। ਸਤਿਗੁਰੂ ਮਹਾਰਾਜ ਨੇ ਉਸ ਦਿਨ ਤੋਂ ਫਿਰ ਐਸਾ ਪ੍ਰਚਾਰ ਗੁਰਸਿੱਖੀ ਦਾ ਸ਼ੁਰੂ ਕੀਤਾ, ਐਸੀਆਂ ਮਰਿਆਦਾ ਬਣਾਈਆਂ, ਐਸਾ ਸੋਹਣਾ ਸਿਸਟਮ ਚਲਾਇਆ ਗੁਰੂ ਮਹਾਰਾਜ ਜੀ ਨੇ। ਨੌਜਵਾਨੀ ਨੂੰ ਇਕੱਤਰ ਕੀਤਾ, ਬੱਚਿਆਂ ਨੂੰ ਇਕੱਤਰ ਕੀਤਾ, ਮੱਲ ਅਖਾੜੇ ਬਣਾਏ। ਦੁਨੀਆ ਹੈਰਾਨ ਸੀ, ਸਮਾਜ ਹੈਰਾਨ ਸੀ ਵੀ ਧਰਮ ਦੇ ਖੇਤਰ ਦੇ ਵਿੱਚ ਇਹ ਕੀ ਮੱਲ ਅਖਾੜੇ ਦਾ ਕੀ ਕੰਮ ਹੈ। ਅੱਜ ਸਾਡੇ ਗੁਰੂ ਘਰਾਂ ਦੇ ਵਿੱਚ ਵੀ ਹਰ ਥਾਂ ਤੇ ਦੇਖੋ ਆਪ ਜੀ ਬੱਚੇ ਗੱਤਕਾ ਖੇਡਦੇ ਨੇ, ਚੰਗੀ ਗੱਲ ਹੈ, ਬਹੁਤ ਸੋਹਣੀ ਗੱਲ ਹੈ। ਤੇ ਗੁਰੂ ਮਹਾਰਾਜ ਜੀ ਤਾਂ ਸਾਰੀਆਂ ਹੀ ਖੇਡਾਂ ਕਰਵਾਉਂਦੇ ਸਨ, ਮੈਨੂੰ ਮਾਫ ਕਰਿਓ, ਜੋ ਜੋ ਉਸ ਵੇਲੇ ਦੀਆਂ ਸਨ ਨਾ, ਮੱਲ ਅਖਾੜੇ ਵੀ ਸਤਿਗੁਰੂ ਮਹਾਰਾਜ ਕੁਸ਼ਤੀ, ਘੋਲ, ਕਬੱਡੀ, ਇਹ ਸਾਰੀਆਂ ਜਿਹੜੀਆਂ ਖੇਡਾਂ ਨੇ ਪੁਰਾਤਨ ਰਵਾਇਤੀ ਖੇਡਾਂ ਨੇ, ਇਹ ਘੋਲ ਕਰਵਾਉਣੇ, ਕੁਸ਼ਤੀਆਂ ਕਰਵਾਉਣੀਆਂ, ਇਹ ਮੱਲ ਅਖਾੜੇ ਮਹਾਰਾਜ ਆਪ ਦੇਖਦੇ ਸਨ। ਤੇ ਕਿਉਂਕਿ ਸਤਿਗੁਰਾਂ ਨੇ ਹਮੇਸ਼ਾ ਸਰੀਰ ਨੂੰ ਰਿਸ਼ਟ ਪੁਸ਼ਟ ਤੇ ਚੰਗਾ ਤਗੜਾ ਬਲਵਾਨ ਬਣਾ ਕੇ ਰੱਖਣ ਦੀ ਮਹਾਰਾਜ ਨੇ ਹਦਾਇਤ ਕੀਤੀ ਵੀ ਚੰਗਾ ਖਾਓ, ਚੰਗੀ ਕਸਰਤ ਕਰੋ, ਸੈਰ ਕਰੋ, ਵਰਜਿਸ਼ ਕਰੋ, ਆਪਣੇ ਸਰੀਰ ਨੂੰ ਫਿੱਟ ਫਾਟ ਰੱਖੋ। ਫਿਰ ਗੁਰੂ ਮਹਾਰਾਜ ਨੇ ਸਭ ਤੋਂ ਵੱਡੀ ਖੋਜ ਕੀਤੀ, ਜੋ ਅੱਜ ਅਸੀਂ ਬਾਣੀ ਪੜ੍ਹਦੇ ਹਾਂ, ਜੋ ਅੱਜ ਅਸੀਂ ਪੰਜਾਬੀ ਪੜ੍ਹਦੇ ਹਾਂ, ਅਸੀਂ ਮਾਂ ਬੋਲੀ ਕਹਿ ਕਹਿ ਤੇ ਸਹਿਜੇ ਸੁਭਾਅ ਨੇ ਵੀ ਮਾਂ ਬੋਲੀ ਸਾਡੀ ਪੰਜਾਬੀ ਹੈ, ਪਰ ਇਸ ਨੂੰ ਜਨਮ ਦੇਣ ਵਾਲਾ ਕੌਣ ਹੈ, ਇਸ ਦਾ ਜਨਮਦਾਤਾ ਕੌਣ ਹੈ? ਉਹ ਵੀ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਨੇ, ਜਿਨ੍ਹਾਂ ਨੇ ਅੱਜ ਆਪਾਂ ਪੈਂਤੀ ਅੱਖਰੀ ਪੜ੍ਹਦੇ ਹਾਂ, ਪੈਂਤੀ ਅੱਖਰਾਂ ਦੀ ਖੋਜ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਨੇ ਕੀਤੀ। ਊੜਾ, ਐੜਾ, ਈੜੀ, ਸੱਸਾ, ਹਾਹਾ, ਇਹ ਸਾਰਾ ਜੋ ਅਸੀਂ ਪੜ੍ਹਦੇ ਹਾਂ, ਇਹਦੇ ਤੋਂ ਬਿਨਾਂ ਤੇ ਭਾਸ਼ਾ ਸਾਡੀ ਸੰਭਵ ਹੀ ਨਹੀਂ ਹੈ। ਇਨ ਪੈਂਤੀ ਅੱਖਰੀ ਦੀ ਖੋਜ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਨੇ ਕੀਤੀ। ਮੱਲ ਅਖਾੜੇ ਬਣਾਏ, ਗੁਟਕੇ ਸਾਹਿਬ ਬਣਾਏ ਛੋਟੇ ਛੋਟੇ ਗੁਰਬਾਣੀ ਦੇ। ਅੱਜ ਜੋ ਗੁਟਕੇ ਸਾਹਿਬਾਂ ਦਾ ਅਸੀਂ ਪਾਠ ਕਰਦੇ ਹਾਂ, ਇਹ ਵੀ ਗੁਰੂ ਸਾਹਿਬ ਮਹਾਰਾਜ ਜੀਆਂ ਨੇ ਮਰਿਆਦਾ ਬਣਾਈ ਵੀ ਵੱਡੀ ਬਾਣੀ ਦਾ ਆਕਾਰ ਪੜ੍ਹਿਆ ਨਹੀਂ ਜਾ ਸਕਦਾ, ਛੋਟੇ ਛੋਟੇ ਗੁਟਕੇ ਗੁਟਕੇ ਸਾਹਿਬ ਵੱਖਰੀਆਂ ਵੱਖਰੀਆਂ ਬਾਣੀਆਂ ਸ਼ਾਮਲ ਕਰਕੇ ਹੱਥ ਹੱਥੀਂ ਲਿਖਵਾਏ ਮਹਾਰਾਜ ਨੇ, ਹੱਥੀਂ ਸਾਰੀ ਸੇਵਾ ਹੁੰਦੀ ਸੀ, ਬਣਵਾਏ। ਸਤਿਗੁਰੂ ਮਹਾਰਾਜ ਜੀ ਦੀਆਂ ਇੰਨੀਆਂ ਬਖਸ਼ਿਸ਼ਾਂ, ਇੰਨੀਆਂ ਰਹਿਮਤਾਂ ਤੇ ਨਿਮਰਤਾ ਵੀ ਇੰਨੀ। ਨਹੀਂ ਤੇ ਅੱਜ ਕੱਲ੍ਹ ਸਾਡੇ ਅੰਦਰ ਕੋਈ ਅਹੁਦਾ ਕਿਸੇ ਨੂੰ ਕੋਈ ਮਿਲ ਜਾਏ ਨਾ, ਉਹਨੂੰ ਹੰਕਾਰ ਬੜਾ ਆ ਜਾਂਦਾ, ਮਾਣ ਆ ਜਾਂਦਾ ਵੀ ਮੈਂ ਹੀ ਆ ਸਾਰਾ ਕੁਝ ਜੋ ਹੈਗਾ। ਪਰ ਗੁਰੂ ਸਾਹਿਬ ਮਹਾਰਾਜ ਅੰਦਰ ਐਸਾ ਕੋਈ ਹਉਮੈ ਨਹੀਂ, ਕੋਈ ਹੰਕਾਰ ਨਹੀਂ। ਮਹਾਰਾਜ ਨੇ ਖਡੂਰ ਸਾਹਿਬ ਵਸਾਇਆ, ਗੁਰੂ ਨਾਨਕ ਸਾਹਿਬ ਨੇ ਕਰਤਾਰਪੁਰ ਸਾਹਿਬ ਵਸਾਇਆ, ਧੰਨ ਗੁਰੂ ਅੰਗਦ ਸਾਹਿਬ ਜੀ ਨੇ ਖਡੂਰ ਸਾਹਿਬ ਵਸਾਇਆ ਤੇ ਆਪਣੇ ਹੱਥੀਂ ਵਸਾਇਆ। ਕਿੰਨੇ ਘਰ ਬਣਵਾਏ, ਕਿੰਨੀਆਂ ਦੁਕਾਨਾਂ ਬਣਵਾਈਆਂ, ਕਿੰਨਾ ਕੁਝ ਬਣਾਇਆ। ਤੇ ਸਾਧ ਸੰਗਤ ਜੀ, ਆਪ ਜੀ ਹੈਰਾਨ ਹੋਵੋਗੇ, ਮੈਂ ਇੱਕ ਇਤਿਹਾਸਿਕ ਘਟਨਾ ਆਪ ਜੀ ਦੇ ਸਾਂਝੀ ਕਰਨਾ, ਜਿੱਥੋਂ ਪਤਾ ਲੱਗੇਗਾ ਵੀ ਮਹਾਰਾਜ ਦੇ ਅੰਦਰ ਨਿਮਰਤਾ ਕਿਤਨੀ ਸੀ, ਮਹਾਰਾਜ ਜੀ ਦੇ ਅੰਦਰ ਤਿਆਗ ਦੀ ਭਾਵਨਾ ਕਿਤਨੀ ਸੀ।
ਸਾਰੇ ਗੁਰੂ ਸਾਹਿਬਾਂ ਜੀ ਦੇ ਅੰਦਰ ਤਿਆਗ ਦੀ ਭਾਵਨਾ ਸੀ। ਮੈਂ ਹਮੇਸ਼ਾ ਬੇਨਤੀ ਕਰਦਾ ਹੁੰਨਾ, ਜਿੱਥੇ ਬਾਣੀ ਪੜ੍ਹਨੀ ਜ਼ਰੂਰੀ ਹੈ, ਬਾਣੀ ਸੁਣਨੀ ਜ਼ਰੂਰੀ ਹੈ, ਉੱਥੇ ਸਾਡੇ ਅੰਦਰ ਤਿਆਗ ਦੀ ਭਾਵਨਾ ਹੋਣੀ ਵੀ ਬੜੀ ਜ਼ਰੂਰੀ ਹੈ। ਇਸ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੋਣਾ। ਜਿਹੜਾ ਸਿੱਖ ਤਿਆਗ ਹੀ ਨਹੀਂ ਕਰ ਪਾ ਰਿਹਾ ਕਿਸੇ ਵੀ ਚੀਜ਼ ਦਾ, ਉਹ ਹੋ ਸਕਦਾ ਹੈ ਵਿਕਾਰਾਂ ਦਾ, ਧਨ ਦੌਲਤ, ਜਿੱਥੇ ਵੀ ਕਿਸੇ ਚੀਜ਼ ਦੀ ਗੁਰੂ ਤੋਂ ਨਿਉਛਾਵਰ ਕਰਨ ਦੀ, ਗੁਰੂ ਦੀ ਮਰਿਆਦਾ ਤੇ ਤਿਆਗ ਦੀ ਭਾਵਨਾ ਤੇ ਜਿੱਥੇ ਲੋੜ ਪਏ ਉੱਥੇ ਝਟਪਟ ਤਿਆਗ ਕਰੇ ਵੀ ਬਸ ਇੱਥੇ ਜਿੱਥੇ ਗੁਰੂ ਦੀ ਗੱਲ ਆ ਗਈ, ਜਿੱਥੇ ਗੁਰੂ ਮਹਾਰਾਜ ਜੀ ਦਾ ਹੁਕਮ, ਜਿੱਥੇ ਮਾਨ ਮਰਿਆਦਾ ਦੀ ਗੱਲ ਆ ਗਈ, ਉੱਥੇ ਮੈਨੂੰ ਜੋ ਮਰਜ਼ੀ ਤਿਆਗ ਕਰਨਾ ਪਏ, ਆਪਣੀ ਯਾਰੀ ਦੋਸਤੀ, ਮਿੱਤਰਤਾ, ਘਰ ਪਰਿਵਾਰ, ਧੀਆਂ ਪੁੱਤ, ਮਹਿਲ ਮਾੜੀ, ਕੁਛ ਵੀ ਉਹਦਾ ਤਿਆਗ ਕਰਾਂ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਤਿਆਗ ਕੀਤਾ ਸੀ, ਅਨੰਦਪੁਰ ਸਾਹਿਬ ਦਾ ਤਿਆਗ ਕੀਤਾ, ਆਪਣੇ ਹੱਥੀਂ ਵਸਾਈ ਨਗਰੀ ਦਾ, ਕਿਲਿਆਂ ਦਾ, ਮਾਤਾ ਦਾ, ਸਾਹਿਬਜ਼ਾਦਿਆਂ ਦਾ, ਤੇ ਨੌ ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਦਾ। ਉਹ ਤਿਆਗ ਹੀ ਤਾਂ ਸੀ ਸਾਧ ਸੰਗਤ ਜੀ। ਬਿਨਾਂ ਤਿਆਗ ਤੋਂ, ਬਿਨਾਂ ਮੋਹ ਦੇ ਛੁਟਕਾਰੇ ਤੋਂ ਏਡੀਆਂ ਕੁਰਬਾਨੀਆਂ ਸ਼ਹਾਦਤਾਂ ਹੋ ਸਕਦੀਆਂ? ਤਾਂ ਖਡੂਰ ਸਾਹਿਬ ਮਹਾਰਾਜ ਰਹਿੰਦੇ, ਸੰਗਤਾਂ ਜੋੜ ਮੇਲੇ ਸੰਗਤਾਂ ਆਉਂਦੀਆਂ, ਮੇਲੇ ਲੱਗਦੇ, ਸਤਿਗੁਰਾਂ ਦੇ ਦਰ ਤੇ ਦੀਵਾਨ ਸਜਦੇ, ਤੇ ਉੱਥੇ ਇੱਕ ਤਪਾ ਰਹਿੰਦਾ ਸੀ, ਸ਼ਿਵਨਾਥ ਨਾਮ ਦਾ ਤਪਾ। ਉਹਦਾ ਬੜਾ ਪ੍ਰਭਾਵ ਸੀ ਨੇੜੇ ਤੇੜੇ ਦੇ ਇਲਾਕੇ ਦੇ ਵਿੱਚ, ਉੱਥੋਂ ਦੇ ਲੋਕਾਂ ਦੇ ਵਿੱਚ, ਤੇ ਖਾਸ ਕਰਕੇ ਜਿਹੜੇ ਜ਼ਿਮੀਂਦਾਰ ਸਨ, ਖੇਤੀ ਕਰਦੇ ਸਨ, ਉਹਨਾਂ ਦੇ ਵਿੱਚ ਉਹਦਾ ਜ਼ਿਆਦਾ ਪ੍ਰਭਾਵ ਸੀ, ਕਿਉਂਕਿ ਦੁਨੀਆ ਉਸ ਵੇਲੇ ਵਹਿਮ ਭਰਮ ਬੜਾ ਕਰਦੀ ਸੀ। ਹੁਣ ਵੀ ਬੜਾ ਦੁਨੀਆ ਭਰਮਾਂ ਦੇ ਵਿੱਚ ਪਈ ਹੋਈ ਹੈ, ਪਰ ਉਸ ਵੇਲੇ ਤੇ ਇੰਨਾ ਜ਼ਿਆਦਾ ਕਰਦੀ ਸੀ ਵੀ ਕਿਸੇ ਨੂੰ ਕੋਈ ਵੀ ਭਰਮ ਪਾ ਕੇ, ਭੁਲੇਖੇ 'ਚ ਪਾ ਕੇ ਬੇਵਕੂਫ ਬਣਾ ਦਿੰਦਾ ਸੀ, ਆਪਣਾ ਮਤਲਬ ਸਿੱਧਾ ਕਰ ਲੈਂਦੇ ਸਨ। ਇਹ ਪੁਜਾਰੀ ਲੋਕ, ਇਹ ਧਾਰਮਿਕ ਲੋਕ, ਇਹ ਧਰਮ ਦੇ ਆਗੂ, ਐਦਾਂ ਕਰੋ, ਐਦਾਂ ਕਰੋ, ਆਹ ਹੋ ਜਾਏਗਾ, ਆਹ ਦਾਨ ਕਰੋ, ਐਦਾਂ ਹੋਏਗਾ, ਤੇ ਬੜਾ ਚੱਕਰਾਂ 'ਚ ਪਾਇਆ ਸੀ। ਤੇ ਉਹ ਜਿਹੜਾ ਤਪਾ ਸੀ ਉਹ ਕਹਿੰਦਾ ਸੀ, ਕਿਉਂਕਿ ਪਹਿਲਾਂ ਸਮੇਂ ਦੀ ਜਿਹੜੀ ਖੇਤੀ ਸੀ ਉਹ ਵਰਖਾ ਤੇ ਨਿਰਭਰ ਕਰਦੀ ਸੀ, ਮੀਂਹ ਪੈਣਾ ਤੇ ਖੇਤੀ ਹੋ ਜਾਣੀ, ਮੀਂਹ ਨਾ ਪੈਣਾ ਤੇ ਸਾਰਾ ਉਜਾੜ ਹੀ ਹੋ ਜਾਂਦਾ ਸੀ। ਕਈ ਵਾਰ ਆਪ ਜੀ ਨੇ ਸੁਣਿਆ ਹੋਏਗਾ ਵੀ ਫਲਾਣੇ ਈਸਵੀ 'ਚ ਇੰਨਾ ਕਾਲ ਪਿਆ, ਦਸ ਸਾਲ ਵੀਹ ਸਾਲ ਲੋਕ ਭੁੱਖੇ ਮਰਦੇ ਰਹੇ, ਇੱਦਾਂ ਹੁੰਦਾ ਸੀ। ਬਾਰਿਸ਼ ਨਹੀਂ ਸੀ ਹੁੰਦੀ, ਵਰਖਾ ਨਹੀਂ ਸੀ, ਦਸ ਦਸ ਸਾਲ ਹੋਈ ਖੇਤੀ ਨਾ ਹੋਣੀ। ਅੱਜ ਕੱਲ੍ਹ ਹੁਣ ਵਰਖਾ ਨਾਲ ਚਲੋ ਝਾੜ ਦਾ ਤਾਂ ਫਰਕ ਹੁੰਦਾ ਹੀ ਹੁੰਦਾ, ਪਰ ਵਰਖਾ ਤੋਂ ਬਿਨਾਂ ਖੇਤੀ ਖਤਮ ਹੋ ਜਾਏ ਐਸਾ ਨਹੀਂ ਹੈ। ਪਾਣੀ ਅੱਜ ਸਭ ਨਿਕਲ ਜਾਂਦੇ ਨੇ, ਮੋਟਰਾਂ ਲੱਗੀਆਂ ਨੇ ਤੇ ਖੇਤੀ ਹੋ ਜਾਂਦੀ ਹੈ। ਸਤਿਗੁਰੂ ਮਹਾਰਾਜ ਜੀ ਦੇ ਸਮੇਂ ਕਾਲ ਦੌਰਾਨ ਉਹ ਤਪਾ ਤਪੇ ਨੇ ਭਰਮ ਭੁਲਾਇਆ ਹੋਇਆ ਕਿ ਵਰਖਾ ਜਿਹੜੀ ਪਵਾਣੀ ਹੈ ਉਹ ਮੇਰੇ ਹੱਥ ਵਿੱਚ ਹੈ, ਕਹਿੰਦਾ। ਤੇ ਕਈ ਸਾਲ ਹੋ ਗਏ ਵਰਖਾ ਬੜੀ ਪੈ ਰਹੀ, ਉਹਦੀ ਸ਼ਰਧਾ ਵੱਧ ਗਈ ਉਹਦੇ ਲੋਕਾਂ ਦੀ ਉਹਦੇ ਪ੍ਰਤੀ। ਲੋਕ ਉਹਦੇ ਕੋਲ ਜਾਣ ਬੜਾ ਲੱਗ ਗਏ ਵੀ ਬੜੀ ਵਰਖਾ ਹੋ ਰਹੀ ਹੈ, ਬੜਾ ਸੋਹਣਾ, ਸਾਰੀ ਫਸਲ ਵਧੀਆ ਸੋਹਣੀ ਉਗਦੀ ਹੈ। ਇੱਕ ਸਾਲ ਵਰਖਾ ਨਾ ਹੋਈ, ਸਾਰੇ ਜ਼ਿਮੀਂਦਾਰ, ਸਾਰੇ ਸਾਰੇ ਲੋਕ ਸਨ ਜਿਹੜੇ ਉਹ ਇਕੱਠੇ ਹੋ ਕੇ ਚਲੇ ਗਏ ਤਪੇ ਕੋਲ ਕਿ ਜੀ ਇਸ ਵਾਰ ਵਰਖਾ ਨਹੀਂ ਹੋਈ। ਕਹਿੰਦੇ ਕੋਈ ਗੱਲ ਨਹੀਂ, ਕਰਾ ਦਿਆਂਗੇ।
ਇੰਤਜ਼ਾਰ ਕਰੋ। ਇੰਤਜ਼ਾਰ ਕਾਹਦਾ, ਉਹ ਤੇ ਸਮਾਂ ਹੀ ਦੇਖਦਾ ਸੀ ਵੀ ਆਪਣੇ ਆਪ ਜੇ ਹੋ ਜਾਏ ਤੇ ਨਾ ਮੈਂ ਆਪਣਾ ਲਵਾ ਲਾਂਗਾ। ਉਹਨਾਂ ਇੰਤਜ਼ਾਰ ਕੀਤਾ, ਵਰਖਾ ਨਾ ਹੋਈ, ਫਸਲ ਜਮਾ ਸੁੱਕਣ ਲੱਗ ਗਈ। ਫਿਰ ਦੁਬਾਰਾ ਲੋਕ ਇਕੱਠੇ ਹੋ ਕੇ ਤਪਿਆ ਜੀ ਵਰਖਾ ਨਹੀਂ ਹੋ ਰਹੀ, ਕਰੋ ਕੁਛ। ਉਹ ਕਹਿੰਦੇ ਕੋਈ ਨਹੀਂ, ਮੈਂ ਤਪ ਕਰਨਾ, ਯੱਗ ਕਰਨਾ। ਉਹਨੇ ਫਿਰ ਕੋਈ ਪੰਦਰਾਂ ਵੀਹ ਦਿਨ ਕੱਢ ਦਿੱਤੇ, ਯੱਗ ਹਵਨ ਤਪੇ ਨੇ, ਇਸ ਅਡੰਬਰ ਦੇ ਵਿੱਚ ਸੁਆਂਗ ਰਚਾਇਆ। ਫਿਰ ਕੋਈ ਨਾ ਵਰਖਾ ਹੋਈ, ਦਸ ਦਿਨ ਪੰਦਰਾਂ ਦਿਨ ਲੰਘ ਗਏ। ਫਿਰ ਇਕੱਠੇ ਹੋ ਕੇ ਗਏ, ਜੀ ਕੋਈ ਵਰਖਾ ਨਹੀਂ ਹੋ ਰਹੀ, ਤੁਹਾਡਾ ਕੀ ਗੱਲ ਹੈ, ਭਜਨ ਪ੍ਰਤਾਪ ਕਿੱਦਾਂ ਘੱਟ ਪੈ ਗਿਆ? ਤੇ ਉਸ ਤਪਾ, ਉਹ ਤਪਣਾ ਈਰਖਾ ਬੜੀ ਕਰਦਾ ਸੀ ਗੁਰੂ ਘਰ ਨਾਲ, ਗੁਰੂ ਨਾਨਕ ਸਾਹਿਬ ਨਾਲ, ਗੁਰੂ ਅੰਗਦ ਸਾਹਿਬ ਨਾਲ ਸ਼ੁਰੂ ਤੋਂ ਹੀ ਈਰਖਾ ਬੜੀ ਕਰਦਾ ਸੀ। ਕਾਰਨ ਆਪ ਸਭ ਨੂੰ ਪਤਾ ਨੇ, ਕਿਉਂਕਿ ਗੁਰੂ ਮਹਾਰਾਜ ਤੇ ਗੁਰਮਤ ਦੇ ਧਾਰਨੀ ਨੇ, ਮਨਮਤ ਦਾ ਨਾਸ਼ ਕਰਦੇ ਨੇ, ਭਰਮਾਂ ਦਾ ਨਾਸ਼ ਕਰਦੇ, ਭੁਲੇਖਿਆਂ ਦਾ ਨਾਸ਼ ਕਰਦੇ ਨੇ। ਤੇ ਇਹੋ ਜਿਹੇ ਲੋਕ ਭਰਮ ਫੈਲਾ ਕੇ ਹੀ ਆਪਣੀ ਰੋਜੀ ਰੋਟੀ ਚਲਾਉਂਦੇ ਸਨ, ਭਰਮਾਂ, ਕਰਮਕਾਂਡ, ਭੁਲੇਖੇ। ਉਹ ਚਾਹੁੰਦਾ ਸੀ ਵੀ ਗੁਰੂ ਮਹਾਰਾਜ ਇੱਥੋਂ ਨਿਕਲ ਜਾਣ, ਤੇ ਉਹਨੇ ਬੜਾ ਸਵਾਂਗ ਰਚਾਇਆ, ਝੂਠ ਬੋਲਿਆ ਤੇ ਕਹਿੰਦਾ ਕਿ ਗੁਰੂ ਅੰਗਦ ਸਾਹਿਬ ਨੇ ਜਿਹੜੇ, ਜਿਨ੍ਹਾਂ ਨੂੰ ਤੁਸੀਂ ਗੁਰੂ ਬਣਾਇਆ ਹੋਇਆ, ਜਿਹੜੇ ਇਸ ਨਗਰ ਦੇ ਵਿੱਚ ਨੇ, ਉਹਨਾਂ ਕਰਕੇ ਸਾਰੇ ਨਗਰ ਦੇ ਵਿੱਚ ਵਰਖਾ ਨਹੀਂ ਹੋ ਰਹੀ, ਉਹਨਾਂ ਨੂੰ ਕਹੋ ਇੱਥੋਂ ਬਾਹਰ ਚਲੇ ਜਾਣ, ਬਾਹਰ ਕੱਢ ਦਿਓ ਤੇ ਦੇਖਿਓ ਫਿਰ ਕਿੰਨੀ ਵਰਖਾ ਹੁੰਦੀ, ਸਭ ਕੁਝ ਸਹੀ ਹੋ ਜਾਏਗਾ, ਤੁਸੀਂ ਉਹਨਾਂ ਨੂੰ ਬਾਹਰ ਕੱਢ ਦਿਓ। ਹੁਣ ਉਹ ਲੋਕ ਜ਼ਿਮੀਂਦਾਰ ਜਿਹੜੇ ਸਨ ਉਹ ਗਏ ਮਹਾਰਾਜ ਜੀ ਦੇ ਕੋਲ, ਜਾ ਕੇ ਬੇਨਤੀ ਕੀਤੀ, ਹੱਥ ਜੋੜੇ ਨਿਮਰਤਾ ਨਾਲ, ਕਹਿੰਦੇ ਮਹਾਰਾਜ ਜੀ ਤਪਾ ਨੇ ਆਹ ਆਹ ਗੱਲ ਆਖੀ, ਉਹ ਕਹਿੰਦਾ ਵੀ ਤੁਹਾਡੇ ਕਰਕੇ ਵਰਖਾ ਨਹੀਂ ਹੋ ਰਹੀ। ਮਹਾਰਾਜ ਨੇ ਕਿਹਾ ਭਾਈ ਅਸੀਂ ਤੇ ਇੰਨੇ ਸਾਲ ਤੋਂ ਇੱਥੇ ਹਾਂ, ਅਸੀਂ ਕਿਹੜਾ ਅੱਜ ਆਏ ਹਾਂ, ਪਿਛਲੇ ਸਾਲ ਹੋਈ ਵਰਖਾ, ਉਸ ਤੋਂ ਪਹਿਲਾਂ ਹੋਈ, ਕਿੰਨੇ ਸਾਲਾਂ ਤੋਂ ਲਗਾਤਾਰ ਵਰਖਾ ਹੋ ਰਹੀ ਹੈ। ਹੁਣ ਜੇ ਵਰਖਾ ਇਸ ਸਾਲ ਨਹੀਂ ਹੋਈ, ਸਾਡਾ ਕਸੂਰ ਨਹੀਂ ਹੈ, ਸਾਡਾ ਦੋਸ਼ ਨਹੀਂ ਹੈ, ਪਰ ਫਿਰ ਵੀ ਜੇ ਤੁਹਾਨੂੰ ਲੱਗਦਾ ਹੈ ਤੇ ਅਸੀਂ ਚਲੇ ਜਾਂਦੇ ਹਾਂ। ਆਪ ਮਹਾਰਾਜ ਨਗਰ ਵਸਾਇਆ, ਆਪ ਘਰ ਬਣਾਏ, ਕਿੰਨਾ ਕੁਛ ਕੀਤਾ। ਤੇ ਮਹਾਰਾਜ ਦਾ ਬੋਲ ਕੀ ਨਿਕਲ ਰਹੇ ਨੇ ਕਿ ਮਹਾਰਾਜ ਕਹਿੰਦੇ ਜੇ ਤੁਸੀਂ ਫਿਰ ਵੀ ਕਹਿੰਦੇ ਹੋ ਨਾ, ਤੁਹਾਨੂੰ ਲੱਗਦਾ ਵੀ ਸਾਡੇ ਜਾਣ ਨਾਲ ਵਰਖਾ ਆ ਜਾਏਗੀ, ਤੇ ਕੋਈ ਨਹੀਂ, ਤੁਸੀਂ ਕਹਿੰਦੇ ਹੋ ਅਸੀਂ ਨਗਰ ਛੱਡ ਦਿੰਦੇ ਹਾਂ, ਅਸੀਂ ਨਗਰ ਚਲੇ ਜਾਂਦੇ ਹਾਂ। ਕੌਣ ਹੈ ਜੋ ਐਸਾ ਬੋਲ ਪਾਏਗਾ? ਕੋਈ ਨਹੀਂ ਬੋਲਦਾ। ਅਗਲਾ ਕਹਿਣਗੇ ਵੀ ਖਬਰਦਾਰ, ਮੈਂ ਬਣਾਇਆ ਮੇਰਾ ਹੈ, ਤੂੰ ਮੈਨੂੰ ਕੱਢਣ ਵਾਲਾ ਕੌਣ ਹੁੰਦਾ ਹੈ? ਪਰ ਸਾਡੇ ਸਤਿਗੁਰੂ ਮਹਾਰਾਜ ਐਸੇ ਨਹੀਂ। ਮਹਾਰਾਜ ਕਹਿੰਦੇ ਕੋਈ ਨਹੀਂ, ਅਸੀਂ ਚਲੇ ਜਾਂਦੇ। ਬਾਬਾ ਬੁੱਢਾ ਸਾਹਿਬ ਜੀ ਨੂੰ ਬੁਲਾਇਆ, ਸਿੱਖਾਂ ਨੂੰ ਬੁਲਾਇਆ, ਗੁਰਸਿੱਖ ਸੰਗਤਾਂ ਜਿਹੜੀਆਂ ਮਹਾਰਾਜ ਨੂੰ ਬਹੁਤ ਸਥਾਨ ਪਿਆਰ ਕਰਦੀਆਂ ਸਨ, ਉਹਨਾਂ ਬਥੇਰਾ ਕਿਹਾ ਕਿ ਮਹਾਰਾਜ ਨਹੀਂ, ਅਸੀਂ ਇਹਨਾਂ ਨੂੰ ਕਹਿੰਦੇ ਆ, ਇਹਨਾਂ ਨੂੰ ਤਗੜੇ ਹੋ। ਮਹਾਰਾਜ ਕਹਿੰਦੇ ਨਹੀਂ, ਇਹਨਾਂ ਦੀ ਦਿਲੀ ਇੱਛਾ ਹੈ, ਕੋਈ ਗੱਲ ਨਹੀਂ, ਸਾਡਾ ਫਰਜ਼ ਹੈ, ਅਸੀਂ ਪੂਰੀ ਕਰਾਂਗੇ। ਮਹਾਰਾਜ ਨੇ ਕਿਹਾ ਵੀ ਚੱਕੋ ਸਮਾਨ ਆਪਣਾ, ਪਲੰਗ ਚੱਕੋ, ਆਸਣ ਚੱਕੋ। ਤੇ ਸਤਿਗੁਰੂ ਮਹਾਰਾਜ ਇੱਕ ਐਸੇ ਸਥਾਨ ਤੇ ਗਏ ਜਿੱਥੇ ਨਗਰ ਪਹਿਲਾਂ ਸੀ ਪਰ ਉੱਥੇ ਬਹੁਤ ਉਜਾੜ ਹੋ ਚੁੱਕਾ ਸੀ। ਉੱਥੇ ਗੁਰੂ ਮਹਾਰਾਜ ਨੇ ਜਾ ਕੇ ਡੇਰਾ ਲਾਇਆ, ਸਤਸੰਗਤ ਹੋਣ ਲੱਗ ਗਈ, ਲੰਗਰ ਵਰਤਣ ਲੱਗ ਗਏ, ਲੋਕ ਆਉਣ ਲੱਗ ਗਏ। ਜਿਵੇਂ ਕਹਿੰਦੇ ਨਾ ਜੰਗਲ 'ਚ ਮੰਗਲ, ਸਤਿਗੁਰੂ ਮਹਾਰਾਜ ਜੀ ਨੇ ਐਵੇਂ ਰੌਣਕਾਂ ਲਗਾ ਦਿੱਤੀਆਂ ਉੱਥੇ ਜਿਹੜਾ ਉਜਾੜ ਸੀ।
ਗੁਰੂ ਮਹਾਰਾਜ ਜੀ ਤਾਂ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਮੇਰੇ ਸਤਿਗੁਰੂ ਜੀ ਤੇ ਜਿੱਥੇ ਜਾ ਕੇ ਬਹਿਣ ਉਹੀ ਥਾਨ ਸੁਹਾਵਣਾ ਹੋ ਜਾਂਦਾ। ਜਿਹੜੇ ਘਰ ਦੇ ਵਿੱਚ ਪਹਿਲਾਂ ਚੁੱਪ ਚਾਹ ਹੁੰਦੀ ਹੈ, ਜਦੋਂ ਗੁਰੂ ਮਹਾਰਾਜ ਜਾਂਦੇ ਸੰਗਤਾਂ ਆਉਂਦੀਆਂ, ਕੀਰਤਨ ਕਥਾ ਹੋਣ ਲੱਗ ਜਾਂਦੀ ਤੇ ਰੌਣਕਾਂ ਲੱਗ ਜਾਂਦੀਆਂ ਨੇ। ਉਹ ਥਾਂ ਸਵਰਗ ਬਣ ਜਾਂਦਾ, ਉਹ ਥਾਂ ਉਹ ਘਰ ਜਿਹੜਾ ਘਰ ਸੀ ਉਹ ਗੁਰੂ ਦਾ ਦਰ ਬਣ ਜਾਂਦਾ, ਗੁਰਦੁਆਰਾ ਬਣ ਜਾਂਦਾ। ਲੋਕੀ ਆ ਕੇ ਉੱਥੇ ਮੱਥੇ ਟੇਕਣ ਲੱਗ ਜਾਂਦੇ ਨੇ ਗੁਰੂ ਮਹਾਰਾਜ ਨੂੰ। ਜਿੱਥੇ ਕਿਤੇ ਪਹਿਲਾਂ ਆਰਾਮ ਨਾਲ ਬਹਿ ਕੇ ਚਾਹ ਕੌਫੀ ਆਪਾਂ ਪੀਂਦੇ ਹਾਂ, ਮਹਾਰਾਜ ਦੇ ਜਾਣ ਤੋਂ ਬਾਅਦ ਉੱਥੇ ਐ ਹਲੀਮੀ ਨਾਲ ਮੱਥੇ ਟੇਕਦੇ ਨੇ, ਸੰਗਤਾਂ ਆਉਂਦੀਆਂ ਨੇ, ਕਥਾ ਕੀਰਤਨ ਸੁਖਦਾਈ। ਸਤਿਗੁਰੂ ਮਹਾਰਾਜ ਜੀ ਜਦੋਂ ਚਲੇ ਗਏ ਤੇ ਸਾਧ ਸੰਗਤ ਜੀ ਉਹ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਤੀਸਰੇ ਪਾਤਸ਼ਾਹ, ਉਹ ਵੀ ਸੇਵਾ ਵਿੱਚ ਆਏ ਹੋਏ ਨੇ ਤੇ ਉਹਨਾਂ ਨੂੰ ਗੁਰੂ ਮਹਾਰਾਜ ਨੇ ਕਿਸੇ ਕੰਮ ਲਈ ਨਗਰ ਤੋਂ ਬਾਹਰ ਭੇਜਿਆ ਹੋਇਆ ਸੀ। ਉਹ ਵਾਪਸ ਆ ਜਾਂਦੇ ਨੇ। ਜਦੋਂ ਵਾਪਸ ਆਉਂਦੇ ਨੇ ਦੇਖਦੇ ਨੇ ਵੀ ਗੁਰੂ ਸਾਹਿਬ ਹੈ ਨਹੀਂ, ਸਿੱਖ ਸੰਗਤਾਂ ਹੈ ਨਹੀਂ, ਕੋਈ ਹੈ ਹੀ ਨਹੀਂ। ਤੇ ਪੁੱਛਿਆ ਨਗਰ ਦੇ ਲੋਕਾਂ ਤੋਂ ਕਿੱਧਰ ਨੇ ਮਹਾਰਾਜ? ਉਹਨਾਂ ਫਿਰ ਇੱਕ ਜਣੇ ਸਾਰੀ ਗੱਲ ਦੱਸੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਤਪੇ ਨੇ ਆਹ ਕੰਮ ਕੀਤਾ ਤੇ ਮਹਾਰਾਜ ਨੇ ਬੜੀ ਨਿਮਰਤਾ ਨਾਲ ਮਹਾਰਾਜ ਨੇ ਕਹਿੰਦੇ ਠੀਕ ਹੈ ਕੋਈ ਨਹੀਂ ਅਸੀਂ ਚਲੇ ਜਾਂਦੇ। ਮਹਾਰਾਜ ਨੂੰ ਬੜਾ ਰੋਹ ਆਇਆ ਵੀ ਗੁਰੂ ਸਾਹਿਬ ਜੀ ਨੂੰ ਏਡੀ ਵੱਡੀ ਮਹਾਰਾਜ ਦੀ, ਉਹਨਾਂ ਨੇ ਕਿਹਾ ਵੀ ਬੇਅਦਬੀ ਕੀਤੀ ਮਹਾਰਾਜ ਨੂੰ ਨਗਰ ਚੋਂ ਬਾਹਰ ਜਾਣ ਵਾਸਤੇ ਇਸ ਤਰ੍ਹਾਂ ਕਿਸ ਤਰ੍ਹਾਂ ਕਹਿ ਸਕਦੇ ਹੋ ਤੁਸੀਂ? ਗੁਰੂ ਸਾਹਿਬ ਮਹਾਰਾਜ ਨੇ ਕੀ ਨਹੀਂ ਕੀਤਾ ਤੁਹਾਡੇ ਵਾਸਤੇ ਤੇ ਤੁਸੀਂ ਏਡੀ ਵੱਡਾ ਪਾਪ, ਏਡਾ ਵੱਡਾ ਗੁਨਾਹ ਕਰ ਦਿੱਤਾ। ਕਹਿੰਦੇ ਜੀ ਸਾਨੂੰ ਤੇ ਤਪੇ ਨੇ ਇੱਦਾਂ ਕਿਹਾ ਸੀ ਵੀ ਮਹਾਰਾਜ ਜਾਣਗੇ ਤੇ ਮੀਂਹ ਪਏਗਾ। ਬਾਬਾ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਕਹਿਣ ਲੱਗੇ ਕਿ ਜਾਓ ਕਹੋ ਤਪੇ ਨੂੰ, ਫਿਰ ਹੁਣ ਮਹਾਰਾਜ ਤੇ ਚਲੇ ਗਏ ਨੇ, ਪਵਾ ਕੇ ਦਿਖਾ ਮੀਂਹ। ਲੋਕਾਂ ਨੇ ਕਿਹਾ ਵੀ ਵਾਕਈ ਗਏ ਫਿਰ ਤਪੇ ਕੋਲ, ਪਵਾਓ ਜੀ ਮੀਂਹ, ਵਰਖਾ ਕਰਾਓ। ਕਹਿੰਦੇ ਕੋਈ ਨਹੀਂ ਕਰਾਉਂਦੇ ਆ। ਫਿਰ ਉਹਨੇ ਦੋ ਚਾਰ ਦਿਨ ਕੱਢ ਦਿੱਤੇ। ਲੋਕਾਂ ਨੂੰ ਵੀ ਗੁੱਸਾ ਆਉਣਾ ਸ਼ੁਰੂ ਹੋ ਗਿਆ ਵੀ ਅਸੀਂ ਗੁਰੂ ਤੋਂ ਵੀ ਬੇਮੁਖ ਹੋਵੇ ਤੇ ਮੀਂਹ ਵੀ ਨਹੀਂ ਪਿਆ, ਇਹ ਤੇ ਦੋਵਾਂ ਪਾਸੇ ਅਸੀਂ ਖਰਾਬ ਹੋ ਗਿਆ ਸਾਡਾ ਕੰਮ, ਅਸੀਂ ਗੁਰੂ ਸਾਹਿਬ ਜੀ ਤੋਂ ਵੀ ਦੋਸ਼ੀ ਹੋ ਗਏ ਗੁਰੂ ਸਾਹਿਬ ਦੀ ਨਿਗਾਹ ਦੇ ਵਿੱਚ, ਤੇ ਤੂੰ ਵੀ ਐਸਾ ਕੰਮ। ਗੁਰੂ ਅਮਰਦਾਸ ਜੀ ਪਰਮ ਸੇਵਕ ਨੇ, ਪਰਮ ਸਿੱਖ ਨੇ, ਤੇ ਮਾਰ ਉਹ ਕਹਿੰਦੇ, ਲੋਕ ਕਹਿੰਦੇ, ਦੁਨੀਆ ਕਹਿੰਦੇ ਵੀ ਕੀ ਕੀਤਾ ਜੇ ਤੁਸੀਂ ਮਾਰਗਦਰਸ਼ਨ ਕਰੋ ਦੱਸੋ। ਤੇ ਗੁਰੂ ਮਹਾਰਾਜ ਜੀ ਦੇ ਪਰਥਾਏ ਫਿਰ ਹਾਜ਼ਰ ਨਾਜ਼ਰ ਹੋ ਕੇ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਨੇ ਬਚਨ ਕੀਤੇ, ਜਿਨ੍ਹਾਂ ਬਚਨਾਂ ਨੂੰ ਫਿਰ ਬਾਅਦ ਵਿੱਚ ਗੁਰੂ ਅੰਗਦ ਸਾਹਿਬ ਜੀ ਨੇ ਤਾੜਨਾ ਵੀ ਕੀਤੀ ਸੀ ਗੁਰੂ ਅਮਰਦਾਸ ਜੀ ਨੂੰ ਵੀ ਤੁਸੀਂ ਇਸ ਤਰ੍ਹਾਂ ਨਹੀਂ ਸੀ ਕਰਨਾ। ਪਰ ਗੁਰੂ ਦੇ ਮਾਨ ਸਤਿਕਾਰ ਦੀ ਜਿੱਥੇ ਗੱਲ ਆ ਜਾਂਦੀ ਹੈ ਉੱਥੇ ਫਿਰ ਸਿੱਖ ਕੋਈ ਬਹੁਤਾ ਸੋਚਦਾ ਨਹੀਂ ਹੈ ਵੀ ਕੀ ਸਹੀ ਹੈ ਤੇ ਕੀ ਗਲਤ ਹੈ। ਇਹੀ ਗੱਲ ਸੋਚਦਾ ਵੀ ਬਸ ਮੇਰੇ ਗੁਰੂ ਦਾ ਸਤਿਕਾਰ ਹੋਣਾ ਚਾਹੀਦਾ, ਉਹਦੇ ਵਾਸਤੇ ਮੈਨੂੰ ਜੋ ਮਰਜ਼ੀ ਕਰਨਾ ਪਏ। ਫਿਰ ਸਿੱਖ ਕਰ ਗੁਜ਼ਰਦੇ ਨੇ, ਵੱਡੀਆਂ ਵੱਡੀਆਂ ਸ਼ਹਾਦਤਾਂ ਕੁਰਬਾਨੀਆਂ ਤੱਕ ਦੇ ਦਿੰਦੇ ਨੇ। ਸਤਿਗੁਰੂ ਮਹਾਰਾਜ ਜੀ ਦੇ ਪਰਮ ਸੇਵਕ ਪਰਮ ਸਿੱਖ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੇ ਬਚਨ ਕੀਤੇ ਕਿ ਭਾਈ ਤੁਸੀਂ ਇੰਜ ਕਰੋ, ਤਪੇ ਨੂੰ ਆਪਣੀ ਜ਼ਮੀਨ ਵਿੱਚ, ਆਪਣੀ ਖੇਤੀ ਵਿੱਚ, ਆਪਣੀ ਪੈਲੀ ਵਿੱਚ ਲੈ ਕੇ ਜਾਓ, ਜਿੱਥੇ ਜਿੱਥੇ ਤਪਾ ਜਾਏਗਾ ਨਾ ਉੱਥੇ ਉੱਥੇ ਮੀਂਹ ਪਏਗਾ। ਤਪੇ ਨੇ ਜਾਣਾ ਨਹੀਂ ਸੀ ਇਸ ਤਰ੍ਹਾਂ, ਗੁਰੂ ਮਹਾਰਾਜ ਜਾਣਦੇ ਸਨ। ਮਹਾਰਾਜ ਜੀ ਨੇ ਕਿਹਾ ਜਦੋਂ ਹੀ ਤਪਾ ਆਪਣੇ ਡੇਰੇ ਤੋਂ ਬਾਹਰ ਕਦਮ ਰੱਖੇਗਾ ਉਦੋਂ ਹੀ ਬੱਦਲ ਆ ਜਾਣਗੇ ਅਸਮਾਨ 'ਚ, ਤੁਹਾਨੂੰ ਸਬੂਤ ਮਿਲ ਜਾਏਗਾ। ਜਿਸ ਵੇਲੇ ਤਪੇ ਦਾ ਪਹਿਲਾ ਕਦਮ ਉਹਦੇ ਬਾਹਰ ਨਿਕਲੇਗਾ ਨਾ ਉਹਦੇ ਡੇਰੇ ਤੋਂ, ਉਸੇ ਵੇਲੇ ਬੱਦਲ ਆ ਜਾਣਗੇ। ਤੇ ਜਿਸ ਵੇਲੇ ਉਹਦੇ ਕਦਮ ਤੁਹਾਡੇ ਧਰਤੀ 'ਚ, ਤੁਹਾਡੀ ਜ਼ਮੀਨ 'ਚ, ਜਿਹਦੀ ਜਿਹਦੀ 'ਚ ਪੈਣਗੇ, ਉਹਦੇ ਉਹਦੇ 'ਚ ਵਰਖਾ ਹੋ ਜਾਏਗੀ। ਦੁਨੀਆ ਦਾ ਹਜੂਮ ਸਭ ਜ਼ਿਮੀਂਦਾਰ ਪਹੁੰਚ ਕੇ ਉਹਦੇ ਡੇਰੇ ਤੇ ਕਹਿੰਦੇ ਜੀ ਆਹ ਗੱਲ, ਤਪਾ ਬਾਹਰ ਨਾ ਨਿਕਲੇ। ਕਹਿੰਦੇ ਆਓ ਤਪੇ ਨੂੰ ਬਾਹਰ ਆਓ ਜੀ, ਤੁਸੀਂ ਆਓ। ਚਲੋ ਕਿਸੇ ਤਰੀਕੇ ਤਪੇ ਨੂੰ ਮਨਾ ਮਨੂ ਕੇ ਬਾਹਰ ਕੱਢਿਆ ਗਿਆ। ਜਦੋਂ ਹੀ ਉਹਨੇ ਆਪਣੇ ਡੇਰੇ ਤੋਂ ਬਾਹਰ ਪੈਰ ਰੱਖਿਆ, ਬਚਨ ਸੱਚ ਹੋ ਗਏ। ਉਸੇ ਵੇਲੇ ਬੱਦਲ ਕਾਲੀਆਂ ਘਟਾਵਾਂ ਚੜ੍ਹ ਕੇ ਆ ਗਈਆਂ, ਪੂਰੀ ਵਰਖਾ ਦਾ ਮਾਹੌਲ ਬਣ ਗਿਆ। ਤਪੇ ਨੂੰ ਹੋ ਗਿਆ ਵੀ ਇਹ ਤੇ ਬਚਨ ਸੱਚ ਹੋ ਜਾਣਾ, ਮੇਰੀ ਕੀਰਤੀ ਫੇਲ ਹੋ ਜਾਣੀ ਹੈ, ਵਿਫਲ ਹੋ ਜਾਣੀ ਹੈ। ਉਹ ਭੱਜ ਕੇ ਅੰਦਰ ਵੜ ਗਿਆ ਡੇਰੇ ਦੇ, ਤੇ ਬਾਹਰ ਜਿਹੜੀ ਦੁਨੀਆ ਸੀ ਉਹਨਾਂ ਨੂੰ ਯਕੀਨ ਹੋ ਗਿਆ, ਪੂਰਾ ਭਰੋਸਾ ਹੋ ਗਿਆ ਵੀ ਜੋ ਬਚਨ ਹੋਏ ਨੇ ਗੁਰੂ ਦਰਬਾਰ ਵੱਲੋਂ ਤੇ ਪੂਰੇ ਅਟਲ ਨੇ, ਸੱਚੇ ਨੇ, ਵਰਖਾ ਹੋਣੇਗੀ, ਬੱਦਲ ਆ ਗਏ ਨੇ। ਹੁਣ ਅਗਲਾ ਬਚਨ ਕਮਾਉਣ ਦੀ ਦੇਰ ਸੀ ਕਿ ਜਿਹਦੀ ਜਿਹਦੀ ਖੇਤ ਦੇ ਵਿੱਚ ਤਪੇ ਤਪਾ ਜਾਏਗਾ। ਫੜ ਲਿਆ ਫਿਰ ਜ਼ਿਮੀਂਦਾਰਾਂ ਨੇ ਵੀ ਚੱਲ ਹੁਣ ਤੂੰ ਐਵੇਂ ਕਿਵੇਂ ਨਹੀਂ ਜਾਂਦਾ। ਘਸੀਟ ਘਸੀਟ ਕੇ ਫਿਰ ਲੈ ਕੇ ਗਏ ਆਪੋ ਆਪਣੀਆਂ, ਕੋਈ ਕਿੱਧਰ ਆਪਣੀ ਖੇਤੀ 'ਚ, ਕੋਈ ਆਪਣੀ ਪੈਲੀ 'ਚ ਘਸੀਟ ਘਸੀਟ ਕੇ ਜਾਂਦਾ। ਤੇ ਉਧਰ ਉਧਰ ਵਰਖਾ ਬੱਦਲ ਘਟਾਵਾਂ ਚੜ੍ਹ ਕੇ ਬੜੀ ਘਨਘੋਰ ਵਰਖਾ ਸ਼ੁਰੂ ਹੋ ਗਈ। ਲੋਕ ਖਿੱਚ ਖਿੱਚ ਕੇ ਲਿਜਾਂਦੇ ਨੇ, ਤਪੇ ਦਾ ਬੁਰਾ ਹਾਲ ਹੋ ਗਿਆ। ਤਪਾ ਕਹਿੰਦਾ ਮੈਨੂੰ ਛੱਡੋ, ਮੈਂ ਮਰ ਜਾਵਾਂਗਾ। ਕੋਈ ਖੱਬੇ ਖਿੱਚਦਾ, ਕੋਈ ਸੱਜੇ ਖਿੱਚਦਾ, ਕੋਈ ਦੇਖਦੇ ਥੋੜ੍ਹੀ ਸੀ। ਵਾਹਣ ਦੇ ਵਿੱਚ ਘਸੀੜਦੇ ਘਸੀੜਦੇ ਲਈ ਜਾਂਦੇ ਨੇ। ਗੁੱਸਾ ਵੀ ਸੀ ਵੀ ਸਾਡੇ ਪਾਸੋਂ ਇੰਨੇ ਗੁਰੂ ਮਹਾਰਾਜ ਜੀ ਦੀ ਏਡੀ ਵੱਡੀ ਤੋਹੀਨ ਕਰਵਾਈ ਹੈ ਵੀ ਅਸੀਂ ਗੁਰੂ ਸਾਹਿਬ ਨੂੰ ਜਾ ਕੇ ਕਹਿ ਦਿੱਤਾ ਵੀ ਮਹਾਰਾਜ ਤੁਸੀਂ ਇੱਥੋਂ ਚਲੇ ਜਾਓ, ਕਿੱਡਾ ਵੱਡਾ ਪਾਪ ਕਰਾਇਆ ਤੇ ਕਿੰਨੇ ਸਾਲ ਸਾਨੂੰ ਇਹ ਬੇਵਕੂਫ ਬਣਾਉਂਦਾ ਰਿਹਾ। ਕਈ ਚੀਜ਼ਾਂ ਦਾ ਗੁੱਸਾ ਸੀ। ਫਿਰ ਦੁਨੀਆ ਨੇ, ਲੋਕਾਂ ਨੇ ਇੰਨਾ ਘਸੀੜਿਆ, ਇੰਨਾ ਕਹਿੰਦੇ ਘਸੀਟਿਆ ਕਿ ਉਹਦੀ ਬੋਟੀ ਬੋਟੀ ਸਾਧ ਸੰਗਤ ਜੀ ਹੋ ਗਈ। ਕਿਸੇ ਨੇ ਕਿਸੇ ਦੇ ਹੱਥ 'ਚ ਉਹਦਾ ਹੱਥ, ਕਿਸੇ 'ਚ ਪੈਰ, ਸਰੀਰ ਉਹਦਾ ਘਸੀਟੀ ਫਿਰਦੇ ਨੇ। ਤੇ ਇੰਨੀ ਵਰਖਾ ਫਿਰ ਸਾਧ ਸੰਗਤ ਜੀ ਹੋਈ, ਬੜੀ ਚਮ ਚਮ ਕੇ ਵਰਖਾ ਹੋਈ। ਤੇ ਗੁਰੂ ਅਮਰਦਾਸ ਜੀ ਦੇ ਨਾਲ ਫਿਰ ਸਾਰਾ ਹੀ ਨਗਰ, ਬੱਚਾ ਬੱਚਾ, ਬੀਬੀਆਂ ਸਾਰੇ ਰਲ ਮਿਲ ਕੇ ਬਜ਼ੁਰਗ ਤੱਕ ਸਤਿਗੁਰੂ ਮਹਾਰਾਜ ਕੋਲ ਗਏ। ਸਭ ਨੇ ਹੱਥ ਜੋੜੇ, ਸਭ ਨੇ ਮਾਫੀ ਮੰਗੀ ਕਿ ਮਹਾਰਾਜ ਸਾਡੇ ਤੋਂ ਬੜੀ ਵੱਡੀ ਭੁੱਲ ਹੋਈ, ਅਸੀਂ ਜੋ ਤੁਹਾਨੂੰ ਕਹਿ ਬੈਠੇ ਕਿ ਤੁਸੀਂ ਚਲੇ ਜਾਓ, ਕਿਰਪਾ ਕਰੋ ਸਾਡੀ ਭੁੱਲ ਬਖਸ਼ ਦਿਓ ਤੇ ਦੁਬਾਰਾ ਖਡੂਰ ਸਾਹਿਬ ਆਓ, ਬੈਠੋ, ਚਰਨ ਪਾਓ, ਸਾਡੀ ਭੁੱਲ ਦੀ ਸਾਨੂੰ ਖਿਮਾ ਬਖਸ਼ੋ। ਤੇ ਗੁਰੂ ਸਾਹਿਬ ਦਾ ਸੁਭਾਅ ਆਪ ਜੀ ਜਾਣਦੇ ਹੋ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਛੰਦਾ। ਮੇਰੇ ਗੁਰੂ ਜੀ ਦਾ ਸੁਭਾਅ ਹੀ ਇਹ ਹੈ, ਜਿਹੜਾ ਸ਼ਰਨ ਚ ਆ ਗਿਆ ਮਹਾਰਾਜ ਇਹ ਨਹੀਂ ਦੇਖਦੇ ਵੀ ਇਹਨੇ ਕਿੰਨਾ ਕੁ ਮੈਨੂੰ ਮਾੜਾ ਕਿਹਾ, ਕਿੰਨਾ ਕੁ ਮੇਰੇ ਨਾਲ ਕੁਝ ਮਾੜਾ ਕੀਤਾ, ਮੇਰਾ ਦੁਸ਼ਮਣ ਹੈ, ਕੀ ਹੈ। ਮਹਾਰਾਜ ਨਹੀਂ ਚਿਤਾਰਦੇ ਉਹਨੂੰ ਗਲਵੱਕੜੀ 'ਚ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਭੁੱਲ ਕੀਤੀ, ਤੁਹਾਨੂੰ ਅਹਿਸਾਸ ਹੈ। ਮਹਾਰਾਜ ਚਲੇ ਗਏ। ਤੇ ਫਿਰ ਗੁਰੂ ਅਮਰਦਾਸ ਸਾਹਿਬ ਮਹਾਰਾਜ ਨੂੰ ਆਪਣੇ ਪਾਸ ਬੁਲਾਇਆ। ਉਦੋਂ ਗੁਰੂ ਨਹੀਂ ਬਣੇ ਗੁਰੂ ਅਮਰਦਾਸ। ਤੇ ਮਹਾਰਾਜ ਨੇ ਅੱਖਾਂ ਨਹੀਂ ਮਿਲਾਈਆਂ, ਗੁਰੂ ਅਮਰਦਾਸ ਜੀ ਨੇ ਚਾਰ ਮਤਲਬ ਚੱਕਰ, ਇਤਿਹਾਸਕਾਰ ਕਹਿੰਦੇ ਨੇ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਚਾਰੋਂ ਪਾਸੇ ਹੋਏ। ਜਿੱਧਰ ਮਹਾਰਾਜ ਹੋਣ ਨਾ, ਗੁਰੂ ਅੰਗਦ ਸਾਹਿਬ ਦੂਸਰੇ ਪਾਸੇ ਮੂੰਹ ਕਰ ਲੈਂਦੇ ਸਨ। ਤੀਸਰੇ ਐਵੇਂ ਵਾਰੀ-ਵਾਰੀ ਚਾਰ ਪਾਸੇ ਗਏ ਗੁਰੂ ਅਮਰਦਾਸ ਜੀ ਤੇ ਸਤਿਗੁਰੂ ਜੀ ਨੇ ਹਰ ਪਾਸਿਓਂ ਮੂੰਹ ਫੇਰ ਲਿਆ, ਪੈਰ ਫੜ ਲਏ, ਚਰਨ ਫੜ ਲਏ। ਗੁਰੂ ਦੇ ਸਿੱਖ ਨੂੰ ਜਿਹੜਾ ਪੂਰਾ ਹੁੰਦਾ ਨਾ, ਜੇ ਕੋਈ ਭੁੱਲ ਵੀ ਹੋ ਜਾਏ ਨਾ ਐਸੀ, ਤੇ ਉਹਨੂੰ ਪਤਾ ਹੁੰਦਾ ਵੀ ਮੈਂ ਗੁਰੂ ਨੂੰ ਮਨਾਉਣਾ ਕਿਵੇਂ ਹੈ। ਪੈਰ ਫੜ ਲਏ, ਚਰਨ ਫੜ ਲਏ ਕਿ ਗੁਰੂ ਸਾਹਿਬ ਮਹਾਰਾਜ ਜੀ, ਉਹ ਮੈਂ ਜਾਣਦਾ ਮੇਰੇ ਤੋਂ ਭੁੱਲ ਹੋਈ ਹੈ, ਗਲਤੀ ਹੋਈ ਹੈ ਸਤਿਗੁਰੂ ਮਹਾਰਾਜ, ਪਰ ਮੇਰੀ ਇਹ ਭੁੱਲ ਬਖਸ਼ ਦਿਓ, ਤੁਹਾਡੇ ਮਾਨ ਸਨਮਾਨ ਸਤਿਕਾਰ ਨੂੰ ਜਿਹੜਾ ਬਹਾਲ ਨਹੀਂ ਰੱਖ ਪਾ ਰਿਹਾ, ਇਸ ਕਰਕੇ ਸਤਿਗੁਰੂ ਜੀ ਭੁੱਲ ਹੋਈ। ਮਹਾਰਾਜ ਨੇ ਫਿਰ ਕਿਹਾ ਕਿ ਤੁਸੀਂ ਬੜੀ ਭੁੱਲ ਕੀਤੀ ਹੈ, ਇਹ ਕਰਾਮਾਤ ਦਿਖਾਈ ਹੈ, ਤੁਸੀਂ ਆਪਣੇ ਇਸ ਤਰੀਕੇ ਦੇ ਬਚਨ ਕੀਤੇ ਨੇ, ਇਹ ਸਾਨੂੰ ਬਿਲਕੁਲ ਵੀ ਪਸੰਦ ਨਹੀਂ ਹਨ। ਤੁਸੀਂ ਕਰਮ ਤੇ ਤੁਹਾਡਾ ਠੀਕ ਸੀ, ਪਰ ਤਰੀਕਾ ਤੁਹਾਡਾ ਮਹਾਰਾਜ ਕਹਿੰਦੇ ਬੜਾ ਗਲਤ ਸੀ, ਅੱਗੇ ਤੋਂ ਐਸੀ ਭੁੱਲ ਨਾ ਹੋਵੇ। ਗੁਰੂ ਅਮਰਦਾਸ ਜੀ ਨੇ ਪ੍ਰਣ ਕੀਤਾ, ਸਤਿਗੁਰੂ ਮਹਾਰਾਜ ਅੱਗੇ ਤੋਂ ਮੈਂ ਐਸਾ ਕੋਈ ਵੀ ਬਚਨ ਨਹੀਂ ਕਰਾਂਗਾ ਜਿਹੜਾ ਤੁਹਾਨੂੰ ਨਾ ਭਾਵੇ, ਜਿਹੜਾ ਤੁਹਾਨੂੰ ਨਾ ਚੰਗਾ ਲੱਗੇ। ਫਿਰ ਤੋਂ ਖਡੂਰ ਸਾਹਿਬ ਦੇ ਵਿੱਚ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ, ਫਿਰ ਤੋਂ ਸੰਗਤਾਂ ਦੇ ਸੋਹਣੇ ਇਕੱਠ ਤੇ ਗੁਰੂ ਮਹਾਰਾਜ ਦੇ ਦੀਵਾਨ ਲੱਗਣੇ ਸ਼ੁਰੂ ਹੋਏ। ਇਸ ਤਰ੍ਹਾਂ ਸਾਰੀ ਉਮਰ ਪਤਾ ਨਹੀਂ ਕਿਤਨੀਆਂ ਕੁ ਘਟਨਾਵਾਂ, ਕਿਤਨੇ ਕੁ ਕੌਤਕ ਧੰਨ ਧੰਨ ਸ੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਵਿਖਾਏ ਤੇ ਦੁਨੀਆ ਨੂੰ ਲੁਕਾਈ ਨੂੰ ਗੁਰਸਿੱਖੀ ਦੇ ਨਾਲ ਜੋੜ ਕੇ ਫਿਰ ਸਤਿਗੁਰੂ ਜੀ ਅੱਜ ਦੇ ਦਿਨ ਇਸ ਸੰਸਾਰ ਤੋਂ ਸਦਾ ਸਦਾ ਲਈ ਸਰੀਰ ਕਰਕੇ, ਕੇਵਲ ਸਰੀਰ ਕਰਕੇ ਚਲੇ ਗਏ ਤੇ ਆਪਣੀ ਜੋਤ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਤੀਸਰੇ ਪਾਤਸ਼ਾਹ ਦੇ ਵਿੱਚ ਅੱਗੇ ਟਿਕਾ ਗਏ। ਐਸੇ ਹਨ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਜੀਵਨ। ਸੋ ਸਾਧ ਸੰਗਤ ਜੀ, ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਗੁਰਾਂ ਦਾ ਇਤਿਹਾਸ ਅੱਜ ਦੀ ਕਥਾ ਵਿੱਚ ਆਪਾਂ ਸਰਵਣ ਕੀਤਾ ਹੈ। ਇਤਿਹਾਸ ਸਰਵਣ ਕਰਾਂਦਿਆਂ ਅਨੇਕਾਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਹਨ। ਗੁਰਾਂ ਦੀ ਸੰਗਤ ਗੁਰੂ ਮਹਾਰਾਜ ਜੀ ਆਪ ਬਖਸ਼ਣਹਾਰ ਹਨ, ਬਖਸ਼ ਲੈਣਾ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ।